ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਓਂਕਾਰ ਸਿੰਘ ਪਹੁੰਚ ਚੁੱਕੇ ਆ। ਅੱਜ ਵੀ ਬਾਈ ਨਾਲ ਕੋਈ 8-10 ਲੱਖ ਝੋਟੀਆਂ ਸੇਲ ਆ, ਪਰ ਸਾਰੀਆਂ ਮਲਵੈਣਾਂ ਹੀ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੰਦੀਪ ਜੀ?
ਹੋਰ ਸੁਣਾਓ ਜੀ?
ਬਹੁਤ ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਸਭ ਠੀਕ ਠਾਕ ਜੀ? ਓਂਕਾਰ ਸਿੰਘ ਯਾਰ ਬਹੁਤ ਵਧੀਆ।
ਚਲੋ ਹੌਲੀ ਹੌਲੀ ਕਰ।
ਵਧਾਈਆਂ ਤੁਹਾਨੂੰ, ਡਬਲ ਮੁਬਾਰਕ।
ਤੁਹਾਨੂੰ ਜੀ ਬਹੁਤ ਬਹੁਤ, ਤੁਸੀਂ ਜੇ ਤੁਹਾਡੇ ਸਿਰ ਤੇ ਕੀਤਾ ਜੀ।
ਤੇ ਇੱਕ ਹੋਰ ਚੀਜ਼ ਦੇ ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂਜੀ, ਉਹਦੀਆਂ ਵੀ ਜੀ ਬਹੁਤ
ਨਹੀਂ ਪਰ ਮਿਹਨਤ ਲਾਈ ਹੈ ਕਿ ਨਹੀਂ?
ਮਿਹਨਤ ਬਹੁਤ ਹੈ ਜੀ।
ਚੀਜ਼ ਵੀ ਚੰਗੀ ਆ ਉਹ ਵੀ।
ਚਲੋ ਮਿਹਨਤ ਸੰਦੀਪ ਜੀ ਕਰਕੇ ਹੀ ਆ ਫਿਰ, ਜਦੋਂ ਇਹ ਕੰਮ ਦਾ ਸ਼ੌਂਕ ਹੀ, ਇਸ ਕੰਮ ਦਾ ਤਰੱਕੀ ਕੀਤੀ।
ਹਾਂ, ਬਾਈ ਨੇ ਇੱਕ ਚੀਜ਼ ਬਣਾਈ ਆ, ਪਰ ਉਹਦੀ ਵੀਡੀਓ ਇੱਕ ਦੋ ਲੇਟ ਆਊਗੀ ਜੀ। ਸਸਪੈਂਸ ਵਾਲੀ ਆ, ਬੜੀ ਵਧੀਆ ਚੀਜ਼ ਬਣਾਈ ਆ। ਹੁਣ ਪੁੱਛਣ ਦੀ ਲੋੜ ਨਹੀਂ ਓਂਕਾਰ ਸਿੰਘ ਦਾ, ਬਸ ਉਹ ਚੀਜ਼ ਦੱਸ ਕੇ ਆ ਜਾਣਾ ਕਿ ਬਾਈ ਜੀ ਅਸੀਂ ਉਹਦੇ ਘਰੇ ਜਾਣਾ।
ਹਾਂਜੀ ਹਾਂਜੀ,
ਐਂ ਹੀ ਨਾ ਗੱਲ।
ਸਹੀ ਗੱਲ, ਸਹੀ ਗੱਲ ਹੈ ਜੀ।
ਚਲੋ ਇਹਨਾਂ ਸਿਰ ਤੇ
ਇਹਨਾਂ ਦੇ ਮਹਾਰਾਜ ਸਿਰ ਤੇ ਆ ਜੀ। ਇਹਨਾਂ ਵਿਚਾਰਿਆਂ ਨੇ ਜਿਹੜਾ ਕੋਈ ਮਿਹਨਤ ਕਰਦਾ ਤਾਰ ਦਿੰਦੀਆਂ ਜੀ।
ਆ ਵੀ ਬੜਾ ਵਧੀਆ ਕੀਤਾ ਤੁਸੀਂ।
ਹਾਂਜੀ ਹਾਂਜੀ, ਵਧੀਆ ਕਰਦਾ ਜੀ। ਥੋੜਾ ਜਿਹਾ ਇੱਟਾਂ ਦਾ ਔਖਾ।
ਹਾਂ, ਬਹੁਤ ਵਧੀਆ ਕੀਤਾ ਨਾ, ਔਖਾ ਤਿਲਕਦਾ ਹੀ ਪਸ਼ੂ।
ਹਾਂਜੀ ਹਾਂਜੀ ਹਾਂਜੀ। ਝੋਟੀਆਂ ਵੀ ਸੰਦੀਪ ਜੀ ਆਪਣੇ ਕੋਲ ਸਿਰਾ ਹੀ ਆ ਸਾਰੀਆਂ, ਸਿਰਾ ਹੀ ਆ ਸਾਰੀਆਂ।
ਤੇ ਓਂਕਾਰ ਅੱਜ ਸਾਰੀ ਸਰਾਈ ਆ। ਕਿੰਨੀਆਂ ਵਜੇ ਅੱਜ
ਆਪਣਾ ਵੀਰ ਜੀ ਝੋਟੀਆਂ ਤਾਂ ਵੱਧ ਹੀ, ਫਿਰ ਤੁਸੀਂ ਥੋੜਾ ਲੇਟ ਕਰਤਾ, ਕੁਛ ਵੇਖੀਆਂ।
ਵੇਖ ਕੇ? ਚਲੋ ਅੱਡਾ ਫਿਰ ਤੁਹਾਨੂੰ ਫਿਰ ਚੱਲੀ ਜਾਣਾ।
ਹਾਂ ਹਾਂਜੀ ਹਾਂਜੀ, ਆਪਾਂ ਪਾਵਾਂਗੇ 6 ਪਾਵਾਂਗੇ, ਇੱਕ ਉਹ ਮੈਂ ਨਹੀਂ ਪਾਉਣੀ, ਤਾਜੀ ਸੂਬੀ ਆ, ਦੁੱਧ ਅੱਧ ਘੰਟੇ ਪਾਉਂਗੇ।
ਚਲੋ ਕਰੋ ਸ਼ੁਰੂ, ਨੇਰਾ ਹੋ ਜਾਣਾ ਨਾ। ਇਹ ਸੂਈ ਲੇਟ ਜੀ ਕਹੋ।
ਹਾਂਜੀ, ਪਲੂਣ ਝੋਟੀ ਆ ਜੀ,
ਹਾਂਜੀ,
ਇਹ ਚੌਕ ਦੇ ਦੰਦ ਜਿਹੜੀ ਆ ਕੱਢਦੀ ਆ।
ਅੱਛਾ ਠੀਕ ਆ,
ਹਾਂ, ਤੇ ਥਣ ਲੇਵਾ ਦੇਖ ਲਓ, ਨਾੜਾ ਨੂੜਾ ਲੇਵੇ ਤੇ ਬਹੁਤ ਆ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੇ
ਤੋਰੋ, ਬੰਦ ਕਰ, ਓਕੇ ਤੋਰੋ ਜੀ ਇਹਨੂੰ। ਲਓ ਜੀ, ਬਸ ਠੀਕ ਆ।
ਸਿੰਘ ਦੀ ਕੁਆਲਿਟੀ ਵੱਡੀ ਝੋਟੀ ਸੰਦੀਪ ਜੀ।
ਵੱਡੀ ਝੋਟੀ ਆ ਤੇ ਜੈਡ ਬਲੈਕ ਚੁਆ ਚੋਂ ਓਂਕਾਰ ਸਿੰਘ ਜੀ ਇੱਕ ਨੰਬਰ ਚੁਆ।
ਹਾਂਜੀ ਹਾਂਜੀ, ਚਵਾ ਸੰਦੀਪ ਜੀ ਇੱਕ ਨੰਬਰ ਆ, ਦੇਖੋ ਕੁਆਲਿਟੀ ਵੇਖੋ ਕੱਟੀ ਦੀ।
ਤੋਰੋ ਲੰਮੀ, ਵੇਖੋ ਭਰਾ, ਵੱਡੀ ਝੋਟੀ ਆ ਨਾਲੇ। ਓਂਕਾਰ ਸਿੰਘ ਜੀ ਪਹਿਲਾਂ ਸੂਏ ਲਾਈਏ ਭਲਾ, ਪਹਿਲਾ ਸੂਆ।
ਪਹਿਲਣ ਪਹਿਲਣ ਜੀ, ਪਿਓਰ ਪਹਿਲਣ। ਥਣ ਲੇਵਾ ਦੇਖੋ, ਕੁਆਲਿਟੀ ਦੇਖੋ,
ਹਾਂ, ਪਹਿਲਾ ਸੂਆ ਝੋਟੀ ਆ। ਤੇ ਆ ਦੇਖੋ ਖਾਣਾ ਵੀ ਖਾਓ ਅੱਗੋਂ।
ਥਣ ਵੀ ਅੱਗੋਂ ਵਿਰਲ ਵੇਖੋ ਸੰਦੀਪ ਜੀ,
ਹਾਂ
ਪੂਰੀ ਵੇਖਦੇ ਆ ਥਣ, ਵਿੱਥ ਪੂਰੀ ਆ।
ਹਾਂਜੀ, ਪੂਰੀ ਵਿੱਚ ਪੂਰੀ।
ਹਾਂਜੀ ਹਾਂਜੀ,
ਬਸ ਠੀਕ ਹੈ ਜੀ।
ਸੀਲ ਸਲੱਗ ਪੂਰੀ, ਕੋਈ ਔਲ ਨਹੀਂ।
ਹਾਂਜੀ
ਚੌਕ ਦੇ ਦੰਦ ਕੱਢਦੀ, ਕੋਈ ਔਲ ਨਹੀਂ, ਸਾਰਾ ਕੁਛ ਹੀ।
ਬੋਲੋ ਫਿਰ ਓਂਕਾਰ ਸਿੰਘ ਜੀ ਫਿਰ ਆਪੇ।
ਸੰਦੀਪ ਜੀ ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ ਤੇ ਛੋਟੀਆਂ ਝੋਟੀਆਂ ਦੇ ਲੋਕੀ ਬਹੁਤ ਮੁੱਲ ਮੰਗਦੇ ਆ, ਦੇਸੀਆਂ ਦੇ ਵੀ।
ਹੂੰ ਹੂੰ ਮੰਗਦੇ ਆ,
ਚਲੋ ਆਪਾਂ ਕਹਿੰਦੇ ਨਹੀਂ, ਜੋ ਜਾਇਜ਼ ਆ ਉਹਨੇ ਦੀ ਆਪਾਂ ਦੇ ਦਾਂਗੇ।
ਦੱਸੋ ਜੈ ਜੀ ਮਾਨਤਾ ਦੱਸ ਆਪੇ।
ਇੱਕ ਵੀਹ ਦੀ ਦੇ ਦਈਏ, ਜਿੰਨੇ ਦੀ ਕਹਿ ਦੋਗੇ। ਇੱਕ ਪੰਜ ਦੀ।
ਲੋ ਵੇਖ ਲੋ ਝੋਟੀ, ਵੇਖ ਲੋ ਵੱਡੀ ਪੂਰੀ ਝੋਟੀ ਆ
ਤੇ ਇੱਧਰ ਵਿਖਾ ਲਓ ਜੀ ਵਿਰਲ,
ਪਰ ਬਾਈ ਨੇ ਮੁੱਲ ਨਹੀਂ ਕੁਛ ਕੀਤਾ।
ਵਿਰਲ ਵਿਖਾਓ।
ਓਂਕਾਰ ਸਿੰਘ ਜੀ ਅਸਲ ਯਾਦ ਆ, ਹਾਂ ਦੇਸੀ ਨਹੀਂ।
ਅਸਲ ਜਾਤ ਵਾਲੀ ਕੱਟੀ ਆ, ਉਧਰ ਦੀ ਕੱਟੀ ਦੇਸੀ ਨਹੀਂ ਆ। ਕੰਡੇ ਵਾਲਾ ਦੁੱਧ ਦਸਾਂ ਤੋਂ ਬਾਹਰ ਆ।
ਅੱਛਾ ਨਹੀਂ ਠੀਕ ਆ, ਰੇਟ ਆਪਾਂ ਘਟਾਣੇ ਨਹੀਂ।
ਹਾਂਜੀ ਹਾਂਜੀ, ਇੱਕ ਪੰਜ ਦੀ ਦੇ ਦਾਂਗੇ ਜੀ,
ਆ ਜਾਓ ਕੋਲ ਇੱਕ ਪੰਜ ਦੀ ਮੈਨੂੰ ਪਤਾ ਛੋੜ ਕਰਦੀ ਮਾੜੀ ਮਾੜੀ ਮੋਟੀ ਮਾੜੀ ਮੋਟੀ।
ਛੋਟ ਕਰਾਂਗੇ ਜੀ ਖੁਸ਼ੀ ਨਾਲ। ਇਹ ਚਾਰ ਦੰਦ ਆ, ਚਾਰ ਦੰਦ।
ਹਾਂਜੀ, ਚਾਰ ਦੰਦ ਝੋਟੀ ਇਹ ਵੀ,
ਇਹਦੇ ਥੱਲੇ ਵੀ ਮੈਲੇ ਤੇ ਨਹੀਂ ਚੱਲੀ, ਸੱਤਵਾਂ ਦਿਨ ਸੂਈ ਨੂੰ, 10 ਤੋਂ ਪਲੱਸ ਦੁੱਧ ਆ।
10 ਤੋਂ ਪਲੱਸ ਉਹਦੇ ਵੀ। ਇਹ ਵੀ ਤੋਰੋ।
ਤੇ ਥਣ ਲੇਵਾ ਵੇਖੋ ਸੰਦੀਪ ਜੀ, ਇਹਦਾ ਵੀ ਥਣ ਲੇਵਾ ਵੇਖੋ।
ਹਾਂਜੀ, ਵੇਖੋ ਨੇੜੇ ਨੇੜੇ ਕਰੋ।
ਅਗਲੇ ਥਣਾਂ ਦੀ ਵਿਰਲ ਵਿਖਾ ਲਓ
ਆ ਵੇਖੋ, ਅਗਲੇ ਥਾਂ ਵਿਰਲ ਵੇਖੋ, ਚੈੱਕ ਕਰੋ ਕਰਾਂ।
ਤੇ ਮਗਰਲੇ ਥਣਾਂ ਦੀ ਵੀ ਵਿਰਲ ਵੇਖ ਲਓ।
ਹਾਂ ਹਾਂ, ਸਾਡੇ ਤੋਰੋ, ਬਾਹਰ ਨੂੰ ਲਿਆਓ ਕਰੋ।
ਅਸਲ ਝੋਟੀ ਆ ਜੀ, ਸਿੰਗ ਸੁੰਗ ਕੁਆਲਿਟੀ ਵੇਖੋ ਜੀ, ਵੱਡੀਆਂ ਝੋਟੀਆਂ, ਪੂਰੀਆਂ ਫੁੱਲ ਵੱਡੀਆਂ, ਕੋਈ ਛੋਟੀਆਂ ਸਮਝ ਕੇ ਨਾ ਆਵੇ ਵੀਰ ਮੇਰਾ,
ਅਸਲ ਝੋਟੀ ਹੈ, ਵੱਡੀਆਂ ਝੋਟੀਆਂ ਦੋਵੇਂ। ਆ ਵੇਖੋ, ਹੁਣ ਵਿਖਾਓ। ਵਾਹ ਜੀ, ਖੜੋ ਮੜਾ, ਖੜੋ ਭਾਜੀ, ਖੜ ਜਾਓ, ਖੜ ਜਾਓ। ਹੁਣ ਨੇੜੇ ਕਰ ਦਿਖਾਓ। ਬਸ ਠੀਕ ਆ, ਆ ਜਾਓ।
ਕੋਈ ਛੋਟੀਆਂ ਸਮਝ ਕੇ ਨਾ ਆਵੇ, ਤਾਜ਼ੀਆਂ ਸੂਈਆਂ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਛੋਟੇ ਸਮਝ ਕੇ ਨਾ ਆਵੇ ਕੋਈ, ਵੱਡੀਆਂ ਸਮਝੇ ਕਰਾਂ ਦੀ। ਅੱਤ ਝੋਟੀਆਂ ਅੱਤ। ਕੱਟੀ ਹੈ ਮਗਰ ਜੀ,
ਇਹਦੇ ਮਗਰ ਸੰਦੀਪ ਜੀ ਕੱਟੀ, ਇਹਦੇ ਮਗਰ ਕੱਟਾ।
ਕੱਟੀ ਮਗਰ। ਚਲੋ ਠੀਕ ਆ।
ਹਾਂਜੀ ਹਾਂਜੀ ਸੰਦੀਪ ਜੀ, ਝੋਟੀ ਦੇ ਵੀ ਇੱਕ 20 30 ਦੀ ਆ, ਜਿੰਨੇ ਦੀ ਤੁਸੀਂ ਕਹਿ ਦੋ ਜਾਇਜ਼,
ਹਾਂਜੀ, ਆਪੀ ਦੱਸ ਦੋ, ਆਪੀ ਨਹੀਂ, ਆਪੀ ਦੱਸ ਦੋ।
ਜਿੰਨੇ ਦੀ ਤੁਸੀਂ ਕਹਿ ਦੋ, ਤੁਹਾਡਾ ਕਹਿਣਾ ਆਪਾਂ ਮੋੜਿਆ ਨਹੀਂ ਕਦੀ। ਝੋਟੀ ਸੰਦੀਪ ਜੀ ਇੱਕ 15 ਦੀ ਦੇ ਦਈਏ,
ਪੰਜ।
5 ਦੀ ਦੇ ਦਾਂਗੇ, ਇੱਕ 5 ਦੀ,
ਚਲੋ ਇੱਕ ਪੰਜ ਦੀ, ਪਰ ਮੈਂ ਇੱਕ ਪੰਜ ਹੀ ਗਿਆ ਛੱਡਣ ਨੂੰ, ਹਨਾ।
ਕੋਈ ਗੱਲ ਹੀ ਨਹੀਂ, ਇੱਕ 5 ਦੀ।
ਹਾਂ, ਹੋਰ
ਪਰ ਝੋਟੀਆਂ ਮੈਂ ਇਹਨਾਂ ਵਾਅਦੇ ਨਾਲ ਕਹਿ ਦੇਣਾ, ਦੇਖ ਲਓ, ਅਸਲ ਉਧਰ ਦੀਆਂ ਕੱਟੀਆਂ ਦੇ ਪੈਸੇ ਮੰਗੇ ਆ, ਦੇਸੀਆਂ ਤੇ ਨਹੀਂ ਮੰਗੇ।
ਨਹੀਂ ਨਹੀਂ ਮੰਗੇ ਮੰਗੇ ਬਾਈ, ਨਹੀਂ ਮੰਗੇ, ਨਹੀਂ ਮੰਗੇ, ਸਹੀ ਗੱਲ ਹੈ।
ਹਾਂਜੀ, ਤੇ ਫੁੱਲ ਵੱਡੀਆਂ ਦੇ
ਬਹੁਤ ਵੱਡੀਆਂ, ਫੁੱਲ ਵੱਡੀਆਂ ਸਮਝ ਕੇ ਆਓ ਮੇਰਾ ਵੀਰ ਭਰਾਵਾ।
ਤੇ ਥਿਆਣ ਲੇਵਾ ਵੇਖੋ, ਕੱਲੇ ਕੱਲੇ ਥਣ ਲੇਵਾ ਦੇਖੋ ਹੁਣ ਵੀ ਨਾੜਾਂ ਦਿਖਾ ਲਓ ਸੰਦੀਪ ਜੀ ਇਹਦੀਆਂ ਝੋਟੀ ਦੀਆਂ, ਦਿਖਾ ਲਓ ਨਾੜਾਂ ਕਿਦਾਂ ਝੋਟੀ ਦੇ, ਵੇਖੋ ਬਹੁਤ ਚੰਗੀ ਕੱਟੀ ਆ, ਝੜੀਆਂ ਝੁੜੀਆਂ ਲੱਗੀਆਂ ਰਹੀਆਂ, ਦੁੱਧ ਝੋਟੀ 13-14 ਕਿਲੋ ਦੇਣੀ ਆ।
ਨਹੀਂ, ਦੇਖੀ ਦੇਖੀ ਮੇਰਾ ਜੀ, ਆ ਦਿਖਾ ਦਿਓ ਮਾੜਾ, ਨੇੜੇ ਹੋ ਕੇ ਦਿਖਾ ਦਿਓ, ਦਿਖਾਓ। ਠੀਕ ਆ, ਚਲੋ ਠੀਕ ਆ, ਠੀਕ ਆ। ਹਾਂ
ਆਹ ਦੋ ਦੰਦ ਆ ਸੰਦੀਪ ਜੀ, ਇਹ ਵੀ ਪਲੇਅਰ ਰੰਗ ਵੇਖੋ, ਸਿੰਘ ਕੁਆਲਿਟੀ, ਸਿੰਘ ਕੁਆਲਿਟੀ ਵੇਖੋ, ਪਹਿਲਾਂ ਨੇ ਵੀ।
ਹਾਂਜੀ, ਅੱਛਾ ਪਹਿਲਾ ਸੂਆ, ਇਹ ਵੀ ਤੋਰੋ।
ਹਾਂ,
ਪਹਿਲਾ ਸੂਆ ਝੋਟੀ, ਇਹ ਵੀ ਦੇਖੋ ਕਰਾਂ ਦੀ।
ਪੂਰੀ ਕੁਆਲਿਟੀ, ਮਗਰ ਕੱਟੀ ਤਾਜੀ ਸੂਈ ਕੋ 10 ਕਿਲੋ ਬੋਲਾ ਤਿਆਰ ਹੋਊਗਾ।
ਤਾਜੀ ਸੂਆ, 10 ਕਿਲੋ ਬੋਲਾ, ਇਹ ਵੀ ਦੇਖੋ ਕਰਾਂ ਦੀ।
ਥੋੜੀਆਂ ਜਿਹੀਆਂ ਨਾ ਚੋਣ ਚਾਣ ਕਰਕੇ ਕਾਹਲੀਆਂ ਪਈਆਂ।
ਟਾਈਮ ਹਨੇਰਾ ਹੋ ਗਿਆ ਨਾ ਜੀ, ਟਾਈਮ ਬਾਵਾ ਹੋ ਗਿਆ। ਹਾਂ ਲਓ, ਚਲੋ ਤੋਰੋ।
ਲਓ ਜੀ,
ਬਸ ਠੀਕ ਆ, ਤੋਰੋ, ਦਿਖਾਓ ਕਰਾਂ ਦੀ ਕੁਆਲਿਟੀ ਦਿਖਾਓ।
ਵਿਖਾ ਲਓ ਸੰਦੀਪ ਜੀ ਕੁਆਲਿਟੀ ਕੱਟੀ ਦੀ। 10-10 ਕਿਲੋ ਲਾਗੇ ਬੋਲਾ ਕੱਟੀਆਂ ਕੋ ਸੰਦੀਪ ਜੀ, 10-10 ਕਿਲੋ ਲਾਗੇ ਬੋਲਾ ਵਾ।
ਹਾਂਜੀ, 10-10 ਕਿਲੋ ਬੋਲੇ ਦੀ ਆ, ਨਾਲੇ ਵੱਡੀਆਂ ਝੋਟੀਆਂ।
ਹਾਂਜੀ ਹਾਂਜੀ, ਦੇਖੋ ਜੀ, ਰੀਜਨਲ ਸਿੰਗ ਆ, ਕੋਈ ਸਿੰਗ ਨਹੀਂ ਤੁਹਾਨੂੰ, ਰੀਜਨਲ ਸਿੰਗ ਦਿਖਾ ਲਓ, ਰੀਜਨਲ ਸਿੰਗ ਜੀ,
ਖੜ ਖੜ ਖੜੇ, ਮਾੜਾ ਮੂੰਹ ਮਾ ਦਿਖਾਓ। ਹਾਂ ਜੀ, ਕਾਲੀ ਸ਼ਾਹ ਝੋਟੀ। ਚਲੋ ਤੋਰੋ, ਯਾਦ ਕੇ ਭਾਜੀ ਪੂਰੀ।
ਪੂਰੀ ਜਾਤ ਕੱਟੀ ਦੀ ਇਹਦੀ ਵੀ। ਸੰਦੀਪ ਜੀ, ਵੇਖਣ ਨੂੰ ਇੱਕ 20-20 ਦੀਆਂ ਵੇਚ ਸਕਦੀਆਂ ਜੇ, ਪਰ ਆਪਾਂ ਨਹੀਂ ਉਹ ਕੰਮ ਕਰਨਾ, ਆਪਾਂ ਜਾਇਜ਼ ਹੀ ਵੇਚਣੀ।
ਹਾਂਜੀ ਹਾਂਜੀ, ਆਪਾਂ ਮੁੱਲ ਹੀ ਜਾਇਜ਼ ਰੱਖਣਾ ਬਿਲਕੁਲ ਜੀ।
ਹਾਂਜੀ ਹਾਂਜੀ,
ਹਾਂਜੀ।
ਸੰਦੀਪ ਜੀ, ਇਹ ਵੀ ਇੱਕ ਪੰਜ ਦੀ।
ਇਹ ਵੀ ਇੱਕ ਪੰਜ ਦੀ।
ਇੱਕ ਪੰਜ ਪੰਜ ਦੀਆਂ ਤਿੰਨੇ।
ਚਲੋ ਜਾਂ ਦੇ ਇੱਕ ਪੰਜ ਪੰਜ ਦੀਆਂ। ਨੀਲੀ ਆ ਗਈ।
ਨੀਲੀ ਕੱਟੀ, 10 ਕਿਲੋ ਦੁੱਧ, ਥਣਾਂ ਦੀ ਵਿਰਲ ਇਹਦਿਆਂ ਦੀ ਅਗਲੇ ਪਿਛਲੇ ਜਿੱਡੀ ਪੂਰੀ, ਪਹਿਲਾ ਸੂਆ ਪਿਓਰ।
ਪਹਿਲਾ ਸੂਆ, ਪਹਿਲਾ ਸੂਆ। ਤੇ ਕੱਟੀ ਮਗਰ, ਇਹਦੇ ਮਗਰ ਕੱਟਾ ਪਿਓਰ ਨੀਲੀ ਨਾਲੇ।
ਇਹਦੇ ਮਗਰ ਕੱਟਾ ਜੀ।
ਇਹ ਵੀ ਦਿਖਾਓ ਮੂੰਹ ਮਾ ਦਿਖਾਓ, ਇਹ ਦਿਖਾਵਣ ਮੂੰਹ ਮਾ ਵੇਖੋ।
ਦੁੱਧ ਝੋਟੀ ਇਹ ਵੀ 12 ਕਿਲੋ ਦੇਣ ਵਾਲੀ ਜੀ। ਵਿਖਾ ਲਓ,
ਤੋਰੋ ਹੁਣ ਤੋਰੋ। ਲੋ ਜੀ, ਪਹਿਲਾ ਸੂਆ ਨੀਲੀ। ਇਹ ਵੀ ਦੇਖੋ ਕਰਾਂ,
ਵਿਖਾਓ ਸੰਦੀਪ ਜੀ, ਲੇਵਾ ਲੂਆ ਵਿਰਲ ਪੂਰੀ
ਵੇਖੋ ਮੇਰਾ ਝੋਟੀ ਆਂ ਦੋ।
ਵਿਖਾ ਲਓ ਜੀ,
ਆ ਵੇਖੋ ਅੱਖ ਬਿੱਲੀ ਬੁੱਲੀ ਵੇਖੋ ਕਰਾਂ ਦੀ। ਤੋਰੋ ਲੈ ਚਲੋ।
ਪੂਰੀ ਕੁਆਲਿਟੀ ਜੀ ਇਹਦੀ ਵੀ।
ਕੁਆਲਿਟੀ ਬਾਜੀ ਪੂਰੀ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਜੀ ਮੈਂ ਇੱਥੋਂ ਲਈ ਆ ਜੀ, ਆਹ ਝੋਟੀਆਂ ਆਪਣੀਆਂ।
ਅੱਛਾ ਲੋਕਲ
ਹਾਂ, ਗਲਤ ਨਹੀਂ ਕਹਿਣਾ ਜੀ, ਜੋ ਸੱਚਾਈ ਕਹਿਣੀ ਆ।
ਨਹੀਂ, ਠੀਕ ਆ ਬਿਲਕੁਲ ਜੀ। ਹਾਂਜੀ,
ਸੰਦੀਪ ਜੀ, ਕੱਟੀ ਇਹ ਵੀ ਇੱਕ ਪੰਜ ਦਸ ਦੀ ਆ, ਜਿੰਨੇ ਦੀ ਤੁਸੀਂ ਕਹਿ ਦਿਓ।
ਹਾਂ ਹਾਂ, ਦੱਸ ਦੋ।
90 ਦੀ ਦੇ ਦਈਏ, ਦੋ ਛੱਡ ਦਾਂਗੇ, 88,000 ਦੀ ਕੱਟੀ।
ਛੋੜ ਛੱਡ ਦੋ। 88,000 ਦੀ।
ਦੁੱਧ ਕੱਟੀ 12 ਕਿਲੋ ਦਊਗੀ, 10 ਤਿਆਰ ਆ, ਪੂਰੀ ਨਸਲ ਯਾਦ ਆ, ਇਸ ਤੋਂ ਅੱਗੇ ਕੁਝ ਨਹੀਂ ਮਿਲਣਾ।
ਬਿਲਕੁਲ, ਨਾਲੇ ਨਸਲ ਪੂਰੀ ਆ ਜੀ। ਹਾਂ, ਨਸਲ ਪੂਰੀ ਜਾਤ ਬਿਲਕੁਲ।
ਚਲ ਇਹ ਤੇ ਮੈਂ ਕਹਿੰਦਾ ਮੇਰੇ ਕੋਲ ਲਵੇ, ਜਿੱਥੋਂ ਕੋਈ ਮਰਜ਼ੀ ਲਵੇ।
ਹਾਂ, ਜਿੱਥੋਂ ਮਰਜ਼ੀ ਲਵੇ ਜੀ, ਪਰ ਵੇਖ ਜਾ ਕੇ।
ਹਾਂ, ਦੇਖ ਕੇ ਆ ਕੇ ਵੇਖ ਲਓ ਕੱਟੀਆਂ ਕੀ ਚੀਜ਼ ਆ।
ਹਾਂ ਠੀਕ। ਆਹ ਜੀ ਪਹਿਲਾ ਸੂਆ, ਇਹ ਵੀ ਸੂਈ ਆ।
ਇਹ ਪਲੂਣ ਕੱਟੀ ਆ ਜੀ, ਪਹਿਲਾ ਸੂਆ ਜੀ, ਸੂਈਆਂ ਸੂਈਆਂ, ਸੂਣ ਵਾਲੀ ਨਹੀਂ ਅਸੀਂ ਲੈਂਦੇ ਜੀ।
ਲੋ
ਇਹ ਠੰਡੀ ਸੰਦੀਪ ਜੀ ਜਿਹੜੀ ਨਾ ਕਾਲੀ ਪਈ ਆ, ਇਦਾਂ ਹੀ ਨਹੀਂ ਹਿਲਦੀ ਉਹ ਤਾਂ, ਬਹੁਤ ਜ਼ਿਆਦਾ ਠੰਡੀ ਆ।
ਅੱਛਾ, ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਤੇ ਸੂਈ ਨੂੰ ਇਹਨੂੰ ਸੰਦੀਪ ਜੀ 15 ਕੁ ਦਿਨ ਹੋ ਗਏ ਆ।
15 ਦਿਨ। ਆ ਜਾਓ ਖੋਲੋ।
ਦੁੱਧ 8 ਕਿਲੋ ਜੀ।
ਇਹ ਵੀ ਇੱਧਰ ਦੇ ਆ, ਇਹ ਮਲਵੈਣ ਆ।
ਇਹ ਉਧਰੋਂ ਆਈ ਆ ਜੀ ਗਰੰਟੀ ਨਾ। ਹਾਂ, ਆਹ ਝੋਟੀ ਇੱਥੋਂ ਲਈ ਆ, ਇੱਥੋਂ ਲਈ ਆ।
ਲੋ ਵੇਖੋ, ਆਂ ਦੇ ਕਰੋ, ਚੱਲਣ ਦੋ।
ਵੇਖੋ ਜੀ, ਇਹ ਚਾਰ ਦੰਦ ਆ ਸੰਦੀਪ ਜੀ।
ਚਾਰ ਦੰਦ ਝੋਟੀ ਆ। ਆ ਦੇਖੋ ਕਰਾਂ ਦੀ।
ਥਣ ਲੇਵਾ ਦੇਖੋ। ਇਹਦੀ ਕੀਮਤ ਸੰਦੀਪ ਜੀ ਤੋਕੜਾਂ ਵਾਲੀ ਆ, ਬਸ ਕਿਸੇ ਨੇ ਸਾਂਭਣ ਨਾ ਕਰਕੇ ਕੀਮਤ ਇੰਨੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਸਾਂਭੀ ਹੁੰਦੀ ਨਾ ਤੇ ਇਹਦੀ ਕੀਮਤ ਹੋਣੀ ਸੀ ਪੂਰੀ ਫੁੱਲ।
ਹਾਂ ਹਾਂ ਹਾਂ।
ਹੁਣ ਆਪਾਂ ਜੈਸ ਨੋ 65,000 ਦੀ,
ਲੋ ਵੇਖ ਲਓ, 65,000 ਦੀ, 62,000 ਦੀ।
3000 ਛੋੜ, 62,000 ਦੀ।
ਚੱਲਣ ਦੋ, ਆਂ ਦੋ ਕਰਾਂ ਦੀ।
ਵੇਖ ਲਓ ਜੀ।
62,000 ਦੀ, ਨਿੱਕਾ ਜਿਹਾ ਮੁੱਲ, ਨਿੱਕੀ ਜਿਹੀ ਕਮਾਈ।
ਆਹ ਝੋਟੀ ਕਰੀ ਓਏ, ਝੋਟੀ ਚੜਨ ਡਈ ਤਾਂ ਥੱਲੇ ਲਾ, ਤੰਗ ਕਰਕੇ ਬੰਨ।
ਉਹ ਲਾ ਥੱਲੇ। ਕਿਆ ਟੁਕੜਾ ਕੀ ਫਿਰ ਜੀ?
ਇਹ ਸੰਦੀਪ ਜੀ ਕੱਟੀ ਇਹਦੇ ਅੱਗੇ ਵੱਜੀ ਜੇ।
ਅੱਛਾ ਪਰਲੀ।
ਨਹੀਂ, ਉਰਲੀ ਉਰਲੀ।
ਅੱਛਾ,
ਤੇ 3 ਮਹੀਨੇ ਦੀ ਚੈੱਕ ਪਾਸ, ਕੋਈ ਗਾਰੰਟੀ, ਜਿੱਥੋਂ ਮਰਜ਼ੀ ਚੈੱਕ ਕਰਾ ਲੇ।
ਕੱਟੀ ਨਾਲ 3 ਮਹੀਨੇ ਚੈੱਕ ਪਾਸ।
ਆਹ ਕੱਟੀ ਮਗਰ, ਹਾਂ, ਕੱਟੀ ਵੀ ਜੈਡ ਬਲੈਕ ਜੀ।
ਦੁੱਧ ਜੀ
ਦੁੱਧ ਸੰਦੀਪ ਜੀ 4 ਕਿਲੋ ਆ।
4 ਕਿਲੋ।
ਹਾਂ, ਨਾ ਹੀ ਝੂਠ ਮਾਰਿਆ, ਜਿਹਦੇ ਥੱਲੇ 10 ਆ ਉਹਦੇ ਥੱਲੇ 10 ਆ।
ਬਿਲਕੁਲ 10 ਬਸ। ਇਹ ਵੀ ਤੋਰੋ।
ਪਹਿਲਾ ਸੂਆ ਗਈ ਆਪਣੇ ਕੋਲ, ਕੋਈ ਸੱਜਰ ਦੀ ਵੀਡੀਓ ਮੰਗਾ ਸਕਦਾ, ਸੱਜਰ ਦਾ ਲੇਵਾ ਭੋਡੀ ਸੱਜਰ ਦਾ ਲੇਵਾ ਆ ਮਿਲ ਸੀ, ਸੱਜਰ ਦੀ ਕੋਈ ਆਪਣੇ ਕੋਲ ਵੀਡੀਓ ਮੰਗਾ ਸਕਦਾ।
ਭੋਡੀ ਹੈ ਨਾ, ਭੋਡੀ ਆ ਗਈ। ਅੱਛਾ ਹਾਂ, ਲਿਆਓ ਕੱਢੋ ਬਾਹਰ।
ਚਾਰ ਦੰਦ ਆ ਸੰਦੀਪ ਜੀ,
ਚਾਰ ਦੰਦ ਝੋਟੀ ਵੀ ਤੋਰੋ ਕਰਾਂ ਦੀ।
ਦੁੱਧ 4 ਕਿਲੋ, ਗਾਂ ਰੁਪਈਏ ਪੂਰੇ ਵਟਾ ਦੂਗੀ, ਵੱਡੀ ਫੁੱਲ
ਹਾਂ ਵੇਖੋ ਕਰਾਂ ਦੀ ਮੱਝਾਂ ਵੇਖੋ ਵੱਡੀ ਵੱਡੀ ਐ ਥਾਪੀਆਂ ਠੋਕਦੇ ਨਹੀਂ ਓਂਕਾਰ ਸਿੰਘ ਜੀ।
ਤਾਂ ਤਾਂ ਤਾਂ। ਹਾਂਜੀ, ਨਹੀਂ ਬਹੁਤ ਚੰਗੀ ਝੋਟੀ ਆ ਸੰਦੀਪ ਜੀ।
ਆ ਵੇਖੋ ਕਰਾਂ ਦੀ। ਜੈ ਜੈ ਆ ਜਾਓ ਆ ਜਾਓ ਆ ਜਾਓ।
ਲਓ ਜੀ, ਵੇਖੋ ਜੀ,
ਭੋਡੀ ਭੋਡੀ ਚੱਲਣ ਦੋ ਕਰਾਂ ਦੀ।
ਹਾਂਜੀ ਫਿਰ।
ਸੰਦੀਪ ਜੀ, ਜਿੰਨੇ ਦੀ ਕਹਿ ਲੋ।
ਲਾਸਟ ਪੀਸ ਹੀ ਆ।
ਹਾਂਜੀ, ਲਾਸਟ।
ਦੱਸ ਦਿਓ ਫਿਰ ਆਪੀ।
ਝੋਟੀ ਸੰਦੀਪ ਜੀ ਤਿਆਰ ਹੋਈ ਦੇਣੀ ਆ ਲੱਖ ਦੀ।
ਹਾਂਜੀ।
ਠੀਕ ਜੇ, ਆਪਾਂ ਵੀ ਪੂਰੇ ਰੇਟ ਤੇ ਪਾਈ ਆ। ਦੁੱਧ 4 ਕਿਲੋ ਆ, ਪਰ ਗੱਭਣ ਦੀ ਗਾਰੰਟੀ ਫੁੱਲ ਆ। ਇਹ ਸੰਦੀਪ ਜੀ ਆਪਾਂ 65,000 ਦੀ ਦੇ ਦਈਏ। ਕੱਟੀ ਵੀ ਮਗਰ 5000 ਦੀ ਕੱਟੀ ਆ।
ਜਾਣ ਦੋ ਹੋਰ। ਹੋਰ ਜਾਣ ਦੋ।
ਜਿੰਨੇ ਦੀ ਕਹਿ ਦੋ।
ਤਿੰਨ ਹੀ।
60 ਦੀ। ਦੋ ਘੱਟ 60 ਦੀ।
ਚਲੋ ਛੱਡ ਦੇ।
ਕੱਟੀ ਸਮੇਤ ਦੀ।
ਲੋ 58,000 ਦੀ ਵੱਡੀ, ਵਾਕਈ ਲੱਖ ਦੀ ਆ।
ਵੇਖ ਲਓ ਜੀ। ਆ ਲੱਖ ਦੀ ਆ, 5000 ਦੀ ਕੱਟੀ, ਮਗਰ ਕੀ ਰਹਿ ਗਿਆ?
ਕੁਛ ਨਹੀਂ ਰਹਿ ਗਿਆ।
ਹਾਂ, ਤੇ ਇੰਨੇ ਦੀ ਤਾਂ ਫੰਡ ਰਿਹਾ।
ਨਹੀਂ ਨਹੀਂ, ਹੈਗੀ ਆ।
ਸਹੀ ਗੱਲ ਆ।
ਹੈਗੀ ਆ। ਇਹਨੇ ਦੇ ਉਹ ਬੱਲੇ ਲੱਗ ਗਏ ਹੋਣੇ ਕਿ ਨਹੀਂ?
ਚਲੋ। ਹਾਂ, ਸਹੀ ਗੱਲ।
ਚਲੋ ਹੋਰ।
ਬਹੁਤ ਵਧੀਆ ਜੀ, ਮਿਹਰ ਆ ਜੀ ਸਤਿਗੁਰ ਦੀ।
ਬਾਕੀ ਚਲੋ ਚੈੱਕ ਕਰਕੇ ਪਾਸ ਰੱਖਣਾ ਜੀ ਆਲਾ ਪੂਰੀ ਤਸੱਲੀ ਨਾਲ।
ਹਾਂ, ਝੋਟੀਆਂ ਆਪਣੇ ਕੋਲ ਬਹੁਤ ਵਧੀਆ ਜੀ, ਸਾਰਿਆਂ ਦੀ ਕੁਆਲਿਟੀ ਪੂਰੀ ਆ, ਕੋਈ ਆਪਣੀ ਤਸੱਲੀ ਕਰਕੇ ਖੜੇ।
ਹਾਂ ਹਾਂ, ਸਾਰੇ ਚੰਗੀਆਂ ਚੀਜ਼ਾਂ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਮਿਹਰ ਆ ਜੀ।
ਚਲੋ ਹੋਰ ਬਾਈ ਜੀ। ਚਲੋ ਐਂ ਚੱਲੀ ਜਾਵੇ। ਅੱਜ ਹਨੇਰਾ ਬਾਬਾ ਹੋ ਗਿਆ।
ਹਾਂ, ਹਨੇਰਾ ਹੋ ਗਿਆ, ਚਲੋ ਕੋਈ ਗੱਲ ਨਹੀਂ ਜੀ, ਇਦਾਂ ਦਿਨ ਲੱਗਣ ਡਿਆ ਪਿਆ, ਬਹੁਤ ਦਿਨ ਔਖੇ ਝਾਕੇ ਜੀ, ਅੰਦਰੇ ਰਹੇ ਪਸ਼ੂ।
ਚਲੋ ਦਿਨ ਵੀ ਲੱਗਣ ਲੱਗ ਗਿਆ ਹੁਣ। ਲੱਗ ਹੋਰ ਬੜਾ ਔਖਾ ਤੇ ਬੱਚੇ ਅੰਦਰ ਬਹੁਤ ਸਾਰੇ ਔਖੇ ਹੁੰਦੇ ਜੀ।
ਹਾਂਜੀ, ਹੁਣ ਝੜੀਆਂ ਝੁੜੀਆਂ ਦਾ ਕਰਕੇ ਹੁਣ ਥੋੜੇ ਜਿਹੇ ਪਸ਼ੂ ਵੀ ਦੁੱਧੋਂ ਚੱਲਣ ਡਿਆ ਪਏ।
ਬਸ ਜੀ ਬਸ ਬਸ।
ਹਾਂਜੀ ਹਾਂਜੀ।
ਚਲੋ ਬੋਲੋ ਫਿਰ।
ਨੰਬਰ ਜੀ 9779283441, ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ।
ਕਿੰਨੀ ਦੀ ਵੀਡੀਓ ਬੱਲੀ ਬਾਈ ਜੀ। ਚਲੋ ਵੀਡੀਓ ਬਾਅਦ ਲਾਈਕ ਸ਼ੇਅਰ ਕਮੈਂਟ ਕਰਦੇ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।